ਗੋਭੀ ਵਾਲਾ ਬਣਾ ਰਿਹਾ, ਗੋਭੀ ਵਾਲਾ।
ਗੋਭੀ ਦਾ।
ਆਲੂ ਵਾਲਾ ਪਹਿਲਾਂ ਬਣਾਤੇ। ਬਹੁਤ ਸ਼ਾਨਦਾਰ, ਸਵਾਦ ਬਹੁਤ ਹੀ। ਠੰਡ ਦੇ ਵਿੱਚ, ਬਹੁਤ ਹੀ ਠੰਡ ਦੇ ਵਿੱਚ ਐ ਤੱਤੇ ਤੱਤੇ ਪਕੌੜੇ ਬਹੁਤ ਸਵਾਦ ਲੱਗਦੇ ਨੇ। ਤਾਂ ਮਾਂ ਅੱਜ ਤੇਰਾ ਬੜਾ ਜੀ ਕਰਿਆ।
ਅੱਜ ਮੇਰਾ ਜੀ ਕਰਿਆ, ਮੈਂ ਕਿਹਾ ਮੇਰੇ ਬੱਚੇ ਖੇਤ ਗਏ ਹੋਏ ਨੇ, ਆ ਕੇ ਗਰਮ ਗਰਮ ਖਾ ਲੈਣਗੇ। ਕੰਮ ਕਰਨ ਗਏ।
ਠੰਡ ਦੇ ਵਿੱਚ।
ਹੋਰ ਠੰਡ ਦੇ ਵਿੱਚ ਨਾ ਮੈਂ ਚਾਹ ਬਣਾ ਕੇ ਰੱਖੀ, ਨਾ ਪਕੌੜੇ ਬਣਾ ਕੇ।
ਇੱਥੇ ਆ ਜਾ।
ਆਉਂਦਿਆਂ ਨੂੰ ਤਿਆਰ ਕਰਤਾ।
ਆਲੂ ਵਾਲੇ ਵੀ।
ਆਲੂ ਵਾਲੇ ਵੀ, ਆਲੂ ਮੇਰਾ ਪੋਤਾ ਖਾਂਦਾ।
ਹਾਂ। ਗੋਭੀ ਮੁੰਡੇ ਖਾਂਦੇ।
ਗੋਭੀ ਮੇਰੇ ਬੱਚੇ ਖਾਂਦੇ ਨੇ। ਮੇਰਾ ਪੋਤਾ ਕਹਿੰਦਾ ਮੈਂ ਆਲੂ ਵਾਲੇ ਖਾਣੇ ਨੇ। ਮੇਰਾ ਮੁੰਡਾ ਕਹਿੰਦਾ ਮੈਂ ਗੋਭੀ ਵਾਲੇ ਖਾਣੇ, ਮੈਂ ਦੋਨੇ ਤਰ੍ਹਾਂ ਦੇ ਬਣਾ ਤੇ।
ਚਲੋ। ਸਤਿ ਸ਼੍ਰੀ ਅਕਾਲ ਜੀ, ਨਵੇਂ ਵਲੌਗ ਤੇ ਸਾਰਿਆਂ ਦਾ ਸਵਾਗਤ ਆ। ਸੋ ਕੀ ਹਾਲ ਚਾਲ ਨੇ? ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। 10 ਦਿਨਾਂ ਦਾ ਟੂਰ, 12-13 ਦਿਨ ਲੱਗ ਗਏ, ਯਾਨੀ ਕਿ 13ਵੇਂ ਦਿਨ ਆਏ ਹਾਂ, ਜੋ ਕਿ ਸ੍ਰੀ ਹਜੂਰ ਸਾਹਿਬ ਮੱਥਾ ਟੇਕਣ ਗਏ ਸੀ। ਸੋ ਗੁਰਦੁਆਰਾ ਧਾਮ ਇਸ਼ਨਾਨ ਕਰਨ ਗਏ ਸੀ। ਬਹੁਤ ਵਧੀਆ ਧਾਮ, ਬਹੁਤ ਵਧੀਆ ਯਾਤਰਾ ਰਹੀ। ਯਾਤਰਾ ਸੋਹਣੀ ਸੀ ਕਿਉਂਕਿ 10 ਦਿਨ ਦਾ ਯਾਤਰਾ ਮੰਨ ਕੇ ਗਏ ਸੀ ਤਾਂ 3 ਦਿਨ ਸਾਨੂੰ ਵੱਧ ਲੱਗ ਗਏ, ਕਿਉਂਕਿ ਸਾਡਾ ਜਾਣ ਆਉਣ ਦਾ ਥੋੜ੍ਹਾ ਜਿਹਾ ਸਿਸਟਮ ਚੇਂਜ ਹੋ ਗਿਆ ਸੀ। ਵੈਸੇ ਤਾਂ ਅਸੀਂ 24-25 ਤਰੀਕ ਨੂੰ ਜਾਣਾ ਸੀ, ਪਰ ਅਸੀਂ 23 ਤਰੀਕ ਨੂੰ ਹੀ ਵਗ ਗਏ। ਤਾਂ ਨਵੇਂ ਸਾਲ ਦੀ ਅਰਦਾਸ ਕਰਾ ਕੇ ਤੁਰਨਾ ਸੀ, ਉਹਦੇ ਕਰਕੇ ਸਾਨੂੰ 2 ਦਿਨ ਉੱਥੇ ਜ਼ਿਆਦਾ ਲੱਗ ਗਏ। ਤਾਂ ਉਸ ਤੋਂ ਬਾਅਦ ਜਦੋਂ ਪਿੰਡ ਆਏ ਤਾਂ 2 ਦਿਨ ਲਗਾਤਾਰ, ਤਾਂ ਅਸੀਂ ਪਹੁੰਚ ਗਏ ਸੀ 4 ਤਰੀਕ ਨੂੰ। ਤਾਂ 2 ਦਿਨ ਲਗਾਤਾਰ ਪਾਇਆ ਰੇਹ, ਕਿਉਂਕਿ ਕਣਕ ਦੇ ਵਿੱਚ ਰੇਹ ਪਾਉਣ ਵਾਲਾ ਸੀ। ਤਾਂ ਉਸ ਤੋਂ ਬਾਅਦ ਅੱਜ ਪਿਆਜ਼ ਲਾਉਣੇ ਨੇ, ਉਹਦੇ ਵਾਸਤੇ ਥਾਂ ਸੈੱਟ ਕਰਨਾ, ਕਿਉਂਕਿ ਜਿਹੜੇ 13 ਦਿਨ ਉੱਥੇ ਵਧੀਆ ਲੰਘੇ ਨੇ ਸ਼ਾਨਦਾਰ। ਤਾਂ ਜਦੋਂ ਦੇ ਆਏ ਆ, ਜਿੱਦੇ ਦੇ ਆਏ ਆ, ਇੱਕ ਦਿਨ ਵੀ ਵਿਹਲੇ ਨਹੀਂ ਰਹੇ। ਤਾਂ ਅੱਜ ਆਪਣੇ ਹੱਥ ਦੇ ਵਿੱਚ ਕਸੀ ਹੈ ਤੇ ਆਹ ਥਾਂ ਗੁੱਡ ਰਹੇ ਹਾਂ ਆਪਾਂ ਪਿਆਜ਼ ਵਾਸਤੇ, ਗੰਢਿਆਂ ਵਾਸਤੇ। ਇੱਥੇ ਗੰਢੇ ਲਾਉਣੇ, ਨਾਲੇ ਅਚਾਰ ਦੀ ਭਰ ਲਈ ਰੇਹੜੀ। ਮੌਸਮ ਬਹੁਤ ਜ਼ਿਆਦਾ ਠੰਡਾ ਹੈ, ਕਿਉਂਕਿ ਆਪਾਂ ਉੱਥੇ ਏਸੀ ਲਾ ਕੇ ਪੈਂਦੇ ਰਹੇ ਹਾਂ, ਟੀ-ਸ਼ਰਟਾਂ ਦੇ ਵਿੱਚ ਰਹੇ ਹਾਂ। ਗਰਮੀ ਸੀ, ਯਾਨੀ ਕਿ ਜ਼ਿਆਦਾ ਗਰਮ ਵੀ ਨਹੀਂ ਸੀ, ਮੌਸਮ ਠੀਕ ਸੀ, ਵੈਸੇ ਗਰਮੀ ਵਾਲਾ ਮਾਹੌਲ ਸੀ। ਪਰ ਉਰੇ ਆ ਕੇ ਇੱਕੋ ਲਖਤ ਨਜਾਇਜ਼ ਠੰਡ ਹੋ ਗਈ। ਤਾਂ ਠੰਡੀ ਠੰਡੀ ਹਵਾ ਚੱਲਦੀ, ਕਿਉਂਕਿ ਆਪਣੇ ਹੁਣ ਜੋਰਾਂ ਦੀ ਠੰਡ ਦਾ ਟਾਈਮ ਹੈ, ਜੋ ਕਿ ਪੋਹ ਦਾ ਮਹੀਨਾ ਚੱਲਦਾ ਹੈ, ਸਭ ਤੋਂ ਠੰਡਾ ਮਹੀਨਾ ਮੰਨਿਆ ਗਿਆ ਹੈ। ਆਹ ਆਹ ਸਾਈਡ ਤਾਂ ਡੈਡੀ ਗੁੱਡ ਕੇ ਇੱਧਰ ਆਪਾਂ ਲਾ ਕੇ, ਕਿਉਂਕਿ ਆਪਾਂ ਅਸੀਂ ਥੋੜ੍ਹਾ ਜਿਹਾ ਲੇਟ। ਸਰੋਂ ਵੀ ਆਪਣੀ ਟੈਂ ਟੈਂ ਕਰਦੀ ਹੈ। ਤਾਂ ਅਸੀਂ ਆਪਣਾ ਮੱਝਾਂ ਨੂੰ ਚਾਰਨ ਵਾਲਾ ਹੀ ਹਰਾ ਚਾਰਾ ਆ ਗਿਆ ਅਚਾਰ, ਤਾਂ ਰੇਹੜੀ 'ਚ ਜਿਹੜਾ ਅਚਾਰ ਪਾਉਣਾ ਸੀ ਪਾ ਲਿਆ। ਬਾਕੀ ਸਰੋਂ ਵੀ ਆਪਣੀ ਪੂਰੀ ਸੋਹਣੀ ਲੱਗ ਰਹੀ ਹੈ। ਹਵਾ ਦੇਖੋ ਕਿੰਨੀ ਤੇਜ਼ ਚੱਲਦੀ ਆ, ਠੰਡੀ ਠੰਡੀਆਂ ਜਾਂਦੀ ਆ ਚੀਰਦੀ, ਬਹੁਤ ਜ਼ਿਆਦਾ ਠੰਡੀ ਹਵਾ। ਜਿਵੇਂ ਕਿ ਰਾਜਸਥਾਨ ਜੈਸਲਮੇਰ ਗਏ ਸੀ ਤਾਂ ਉਦੋਂ ਬਾਅਦ ਸਮ ਜਿੱਥੇ ਰੇਤ ਦੇ ਟਿੱਬੇ ਸੀ, ਉੱਥੇ ਠੰਡੀ ਠੰਡੀ ਹਵਾ ਚੱਲਦੀ ਸੀ, ਉਦਾਂ ਦਾ ਫੀਲ ਆ ਰਿਹਾ। ਦੇਖੋ ਗੰਨਿਆਂ ਦੀਆਂ ਪੱਤੀਆਂ ਕਿਵੇਂ ਹਿਲਦੀਆਂ ਨੇ, ਇੰਨੀ ਕੁ ਹਵਾ ਚੱਲਦੀ ਹੈ। ਕਰੋ ਚੈੱਕ, ਦੇਖੋ ਉਹ ਵੀ ਜਮਾਂ ਬਰਫ਼ ਵਰਗੀ ਹਵਾ ਚੱਲਦੀ ਹੈ, ਠੰਡੀ ਠੰਡੀ। ਆ ਗਿਆ ਆਪਣਾ ਕੋਠਾ, ਤਾਂ ਉਦੋਂ ਪਹਿਲਾਂ ਵੀ ਗੁੱਡੇ ਆਪਾਂ। ਆਏ ਹਾਏ ਹਾਏ, ਕਿਆ ਬਾਤ ਆ, ਉਹ ਠੰਡੀ ਠੰਡੀ ਹਵਾ ਜਮਾਂ ਬਰਫ਼ ਵਰਗੀ। ਦੇਖੋ, ਇਹ ਵੀ ਫਰੂਟ ਹੈ, ਜਦੋਂ ਖੇਤ ਆਉਂਦੇ ਤਾਂ ਆਪਾਂ ਇਹ ਖਾਣਾ ਹੀ ਖਾਣਾ। ਬਹੁਤ ਮਿੱਠੇ ਅਮਰੂਦ ਨੇ। ਹੁਣ ਤਾਂ ਜਾਣੀ ਕਿ ਲਾਸਟ 'ਚ ਰਹਿ ਗਏ, ਥੋੜ੍ਹੇ ਜਿਹੇ ਰਹਿ ਗਏ ਹੁਣ ਤਾਂ, ਤਾਂ ਤਾਂ ਰਹਿ ਗਏ, ਥੱਲੇ ਤਾਂ ਸਾਰੇ ਤੋੜ ਲਏ। ਵੈਸੇ ਖਾਣ ਦਾ ਸਵਾਦ ਬਾਹਲਾ ਆਉਂਦਾ। ਧੁੰਦ ਹੀ ਧੁੰਦ ਹੋਈ ਪਈ ਆ ਚਾਰੇ ਪਾਸੇ। ਹੁਣ ਮੈਨੂੰ ਐਂ ਲੱਗਦਾ ਵੀ ਬੱਦਲਵਾਈ ਹੋਈ ਪਈ ਆ, ਬੱਦਲ ਦਾ ਮੌਸਮ ਹੈ। ਦੇਖੋ, ਧੁੱਪ ਤਾਂ ਹੈ ਹੀ ਨਹੀਂ, ਹੁਣ ਕੱਪੜੇ ਵੀ ਨਹੀਂ ਸੁੱਕਦੇ। ਤੋ ਆਏ ਹਾਏ, ਇੰਨੀ ਕੁ ਠੰਡ ਹੋਈ ਪਈ ਆ। ਹੋ ਹੋ, ਠੰਡੀ ਠੰਡੀ ਹਵਾ ਚੱਲਦੀ ਆ, ਸਾਹ ਚੜ੍ਹ ਜਾਂਦਾ ਹੁਣ ਛੇਤੀ। ਦੇਖੋ, ਇੰਨਾ ਕੁ ਰਹਿ ਗਿਆ ਗੁੱਡਣ ਵਾਲਾ ਆਪਣਾ। ਆ ਪਿਆ ਕਸੀ ਆਪਣਾ। ਕਾਹਨੂੰ ਪੁੱਤ ਮੂਹਰੀ ਪਾਟੇਗਾ? ਇਹ ਕੋਈ ਇੱਧਰੋਂ
ਇੱਧਰ ਹੀ ਰੱਖ ਇਹਨੂੰ, ਬਣਾਉਣਾ ਲੈ ਮੇਰੇ ਕੋਲ। ਇਹ ਨਹੀਂ ਪਤਾ ਤੱਤੇ ਠੰਡੇ ਚ ਮੂੰਹ ਪਾ ਦੇ।
ਗੋਭੀ ਵਾਲਾ ਚੱਲੂ।
ਹੂੰ।
ਆ ਇੱਥੇ ਆ ਜਾ।
ਆਹ ਆਲੂ ਵਾਲੇ।
ਉਧਰ ਆਲੂ ਵਾਲੇ, ਇੱਧਰ ਗੋਭੀ ਵਾਲਾ।
ਹੂੰ। ਇੱਧਰ ਗੋਭੀ ਵਾਲਾ।
ਠੰਡ ਦੇ ਵਿੱਚ, ਠੰਡੀ ਠੰਡੀ ਹਵਾ ਦੇ ਵਿੱਚ ਗਰਮ ਗਰਮ ਪਕੌੜਾ ਸਵਾਦ ਲੱਗੂ।
ਨਾਲ ਦੀ ਨਾਲ
ਤੇਲ ਤੱਤਾ ਕਰਤਾ।
ਧਰਿਆ ਹੋਇਆ।
ਬਸ ਇੱਧਰ ਵੀ ਤਿਆਰ ਹੋ ਗਿਆ ਕੰਮ ਹੈ। ਉਹ ਪਹਿਲਾਂ ਤਲਦੇ ਹੁੰਦੇ ਨੇ ਉਹ।
ਇਹਨਾਂ ਨੂੰ ਨਹੀਂ ਤਲਦੇ।
ਐਂ ਚੱਕ ਦਾਂਗੇ ਰੇਸਾ।
ਐਂ ਚੱਕ ਦਾਂਗੇ।
ਚਟਨੀ ਚੁਟਨੀ ਲਿਆਂਦੀ?
ਚਾਹ ਨਾਲ।
ਚਾਹ ਨਾਲ ਪਕੌੜਾ। ਕਿੱਧਰ ਵਗ ਗਿਆ ਉਹ ਜਮੂਰਾ? ਕਿੱਥੇ ਆ ਉਹ ਮੇਰਾ ਪੁੱਤ? ਕਿੱਥੇ ਆ ਉਹ ਜਮੂਰਾ? ਆ ਵੀ ਪਾ ਦੇ ਥੋੜੇ ਜਿਹੇ ਵਿੱਚ।
ਇਹ ਵੀ ਕਰ ਦੂੰ, ਇੱਕ ਪਰਾਗ ਨਹੀਂ।
ਹੂੰ।
ਆਹੀ ਪਰਾਗ ਹੈ ਤਾਂ ਫਿਰ ਤੁਹਾਡੇ ਵਾਲੀ ਚੱਲਣਗੇ।
ਇਹ ਪਾਲੀ ਵਾਲਿਆਂ ਨੇ?
ਹੂੰ।
ਕੋਨੇ ਆਪ ਕੱਟ ਕੇ ਦਿੱਤੇ ਨੇ ਇਹ?
ਆਪ ਕੱਟੇ ਇਹਨਾਂ ਨੇ।
ਹਾਂ।
ਉਹ ਤਾਂ ਮੈਂ ਬੇਸਣ ਮੰਗਾਇਆ ਸੀ, ਮੈਂ ਲਿਆ ਤਾ।
ਅੱਛਾ, ਬੇਸਣ ਪਿੱਛੇ ਇੰਨਾ ਉਹ ਕਰਤਾ।
ਹੋਰ ਆ ਬੇਸਣ ਪਿੱਛੇ ਕਹਿੰਦਾ ਮੈਂ ਖਾ ਕੇ ਜਾਊਂ।
ਅੰਦਰ ਕੁੰਡਾ ਲਾ ਦੇਣਾ।
ਮੈਂ ਕੱਲ ਕਿਹਾ।
ਖਾ ਕੇ ਖੋਲ ਦਾਂਗੇ।
ਤੜਕੇ ਕਿਹਾ ਸੀ। ਮੈਂ ਕਿਹਾ ਜੇ ਪਕੌੜੇ ਖਾਣੇ ਨੇ ਮੈਂ ਲਾਹੂੰ ਅੱਜ। ਮੈਂ ਕਿਹਾ ਫੁੱਲ ਪੈਣੇ ਗੋਭੀ ਦੇ।
ਤੈਂ ਵੀ ਖਾਣਾ ਓਏ?
ਆ ਗਿਆ ਵੀ ਮੂਹਰੇ।
ਮੂੰਹ ਚੱਲਦਾ ਦੇਖ ਕੇ। ਹਾਂ ਪੁੱਤ।
ਹਲਵਾਈ ਤਾਂ ਫਿਰ ਸੁਨੇਹੀ ਲੱਗ ਗਿਆ ਅੱਜ।
ਤੈਨੇ ਠੰਡੇ ਹੋਏ ਤੈਨੂੰ ਹਜੇ ਨਹੀਂ ਠੰਡੇ। ਇੱਧਰ ਆ ਤੂੰ। ਪਹਿਲਾਂ ਭਾਲਦਾ ਇਹ ਵੀ। ਮੂੰਹ ਦੇਖੀ ਲੱਗ ਗਿਆ ਜੀਭਾਂ ਸਮਾਰਨ।
ਬਹਿ ਜਾ ਤੂੰ ਵੀ ਖਾ ਕੇ ਬਾਈ।
ਬਸ ਪਕਾ ਲਓ, ਪਕਾ ਲਓ।
ਕੋਈ ਨਾ।
ਲਾ ਲਾ।
ਨਾ ਇਹਨੂੰ ਮੈਂ ਵੀ ਅੰਦਰ ਬਹਿ ਕੇ ਬਾਗੇ ਉਹ।
ਹਾਂ। ਖਾਂਗੇ।
ਦੇਖ
ਬਸ ਉਹ ਵੀ ਲੈ ਕੇ ਆਉਂਗਾ। ਆ ਸਾਰਾ ਪਰਿਵਾਰ
ਗੋਭੀ ਵਾਲਾ ਬਣਾ ਰਿਹਾ, ਗੋਭੀ ਵਾਲਾ,
ਗੋਭੀ ਵਾਲਾ।
ਆਲੂ ਵਾਲਾ ਪਹਿਲਾਂ ਬਣਾਤੇ। ਬਹੁਤ ਸ਼ਾਨਦਾਰ, ਸਵਾਦ ਬਹੁਤ ਹੀ। ਠੰਡ ਦੇ ਵਿੱਚ, ਬਹੁਤ ਹੀ ਠੰਡ ਦੇ ਵਿੱਚ ਐ ਤੱਤੇ ਤੱਤੇ ਪਕੌੜੇ ਬਹੁਤ ਸਵਾਦ ਲੱਗਦੇ ਨੇ। ਤਾਂ ਮਾਂ ਅੱਜ ਤੇਰਾ ਬੜਾ ਜੀ ਕਰਿਆ।
ਅੱਜ ਮੇਰਾ ਜੀ ਕਰਿਆ, ਮੈਂ ਕਿਹਾ ਮੇਰੇ ਬੱਚੇ ਖੇਤ ਗਏ ਹੋਏ ਨੇ, ਆ ਕੇ ਗਰਮ ਗਰਮ ਖਾ ਲੈਣਗੇ। ਕੰਮ ਕਰਨ ਗਏ।
ਠੰਡ ਦੇ ਵਿੱਚ।
ਹੋਰ ਠੰਡ ਦੇ ਵਿੱਚ ਨਾਲ ਮੈਂ ਚਾਹ ਬਣਾ ਕੇ ਰੱਖੀ, ਨਾ ਪਕੌੜੇ ਬਣਾ ਕੇ ਆਉਂਦਿਆਂ ਨੂੰ ਤਿਆਰ ਕਰਤਾ।
ਇੱਥੇ ਆ ਜਾ। ਆਲੂ ਵਾਲੇ ਵੀ,
ਆਲੂ ਆਏ ਵੀ, ਆਲੂ ਮੇਰਾ ਪੋਤਾ ਖਾਂਦਾ।
ਹਾਂ। ਗੋਭੀ ਮੁੰਡੇ ਖਾਂਦੇ ਨੇ।
ਗੋਭੀ ਮੇਰੇ ਬੱਚੇ ਖਾਂਦੇ ਨੇ। ਮੇਰਾ ਪੋਤਾ ਕਹਿੰਦਾ ਮੈਂ ਆਲੂ ਵਾਲੇ ਖਾਣੇ ਨੇ। ਮੇਰਾ ਮੁੰਡਾ ਕਹਿੰਦਾ ਮੈਂ ਗੋਭੀ ਵਾਲੇ ਖਾਣੇ। ਮੈਂ ਦੋਨੇ ਤਰ੍ਹਾਂ ਦੇ ਬਣਾ ਤੇ।
ਚਲੋ,
ਸਾਰਾ ਪਰਿਵਾਰ ਮਾ ਖੁਸ਼ ਰਹੇ, ਸਾਰੇ ਰੱਜ ਕੇ ਬਾਕੀ।
ਸਾਰੇ ਰੱਜ ਕੇ ਵਾਗੇ, ਕੱਲੀ ਤੂੰ ਹੀ ਰਹਿ ਗਈ ਹੁਣ ਤਾਂ ਖਾਣ ਵਾਲੀ।
ਚੱਲ ਮੈਂ ਤਾਂ ਖਾ ਲੂੰ।
ਉਹ ਲੱਗਦੇ ਨੇ ਇਹ ਮੌਕੇ ਤੇ ਵਧੀਆ ਤੱਤੇ ਤੇ ਠੰਡੇ ਠੰਡੇ ਜਿਹੇ ਤਾਂ ਵਧੀਆ ਨੀ ਲੱਗਦੇ ਹਨਾ।
ਹੋਰ ਚਾਹ ਨਾਲ ਗਰਮ ਗਰਮ ਵਧੀਆ ਲੱਗਦੇ ਨੇ।
ਜੈਕੀ ਨੇ ਖਾਦੇ ਨਹੀਂ ਆਪਣੇ ਨੇ। ਓਏ ਕਿੱਧਰ ਵਗ ਗਿਆ ਉਹ? ਉਹ ਉੱਧਰ ਵਗ ਗਿਆ ਮੈਨੂੰ ਲੱਗਦਾ। 12:30 ਦਾ ਟਾਈਮ ਹੋ ਗਿਆ, ਖੇਤ ਸੀ ਆਪਾਂ ਆ ਗਏ ਸੀ ਅੱਜ 10:15 ਵਜੇ। ਡੈਡੀ ਹੋਰੀ ਆ ਗਏ 10 ਵਜੇ, ਮੈਂ ਆਇਆ ਸੀ 15 ਕੁ ਮਿੰਟ ਲੇਟ, ਕਿਉਂਕਿ ਅੱਜ ਅਸੀਂ ਲਾਉਣੇ ਸੀ ਗੰਢੇ, ਪਿਆਜ਼, ਓਨੀਅਨ। ਤਾਂ ਜਿੰਨਾ ਕੁ ਥਾਂ ਆਪਾਂ ਲਾਉਣਾ ਸੀ ਲਾ ਤਾਂ 12:30 ਹੋ ਗਏ। ਤਾਂ ਹੁਣ ਡੈਡੀ ਹੋਰੀ ਵਗ ਗਏ ਅੱਗੇ, ਉਹਨਾਂ ਨੇ ਉੱਥੋਂ ਗਾਜਰਾਂ ਪੱਟ ਕੇ ਜਾਣਾ ਘਰੇ। ਤਾਂ ਆਪਣੀ ਰੇਹੜੀ ਖੜੀ, ਆਪਾਂ ਚਾਰ ਪੱਟ ਕੇ ਜਾਣਾ ਘਰੇ। ਆਪਾਂ ਇੱਧਰ ਦੀ ਜੰਮ ਗਏ, ਉੱਧਰ ਦੀ ਲੰਘ ਗਏ। ਸੋ 10, 11, 12, ਹਾਂ 2.5 ਘੰਟੇ ਲੱਗੇ ਸਾਨੂੰ ਗੰਢੇ ਗੰਢੇ ਲਾਉਣ ਤੇ। ਤਾਂ ਅੱਜ ਲਾਏ ਨੇ, ਲਿਆਂਦੇ ਨੇ ਬਹੁਤ ਦੂਰੋਂ, ਕਹਿੰਦੇ ਵਧੀਆ ਹੁੰਦੇ ਆ। ਦਿਖਾਉਣਾ ਤੁਹਾਨੂੰ। ਦੇਖੋ ਬਈ, ਇੱਕ ਕਿਆਰੀ ਦਾ ਲਾਤੀ ਇੱਥੋਂ ਲੈ ਕੇ ਹੋ ਉੱਥੇ ਤੱਕ। ਇੱਕ ਕਿਆਰੀ ਆ ਲਾਤੀ ਬਈ ਇੱਥੋਂ ਲੈ ਕੇ ਉਹ ਲਸਣ ਤੱਕ।